Real Fact News ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਪੰਚਾਇਤੀ ਚੋਣਾਂ ਦਾ ਬਿਗਲ ਹੈ ਜਿਹੜਾ ਵੱਜ ਚੁੱਕਿਆ ਹੈ ਤੇ ਇਹ ਪੰਚਾਇਤੀ ਚੋਣਾਂ ਜਿਹੜਾ ਸਿਆਸਤ ਦਾ ਮੁੱਢ ਹੁੰਦੀਆਂ ਹੈ, ਪੰਚਾਇਤਾਂ ਤੋਂ ਜਿਹੜੀ ਸਿਆਸਤ ਹੈ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ MLA, MP ਤੇ ਵੱਡੇ ਅਹੁਦੇ ਜਿਹੜੇ ਆਉਂਦੇ ਆ। ਅੱਜ ਮੈਂ ਇੱਕ ਅਜਿਹੇ ਪਰਿਵਾਰ ਦੇ ਵਿੱਚ ਬੈਠਾ ਹਾਂ, ਅਜਿਹੇ ਘਰ ਦੇ ਵਿੱਚ ਬੈਠਾ ਹਾਂ, ਜਿਸ ਦੀ ਦੇਣ ਜੇ ਕਹਿ ਲਈਏ ਸਿਆਸਤ ਨੂੰ, ਸਮਾਜ ਨੂੰ, ਪਿੰਡ ਨੂੰ, ਸਮੁੱਚੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ। ਮੇਰੀ ਮੁਰਾਦ ਸਾਬਕਾ ਵਿਧਾਇਕ ਸਵਰਗਵਾਸੀ ਸੱਘੜ ਸਿੰਘ ਜੀ ਰੌਂਤਾ, ਜਿਹੜੇ ਕਿ ਇਸ ਇਲਾਕੇ ਦੀ ਸ਼ਾਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਵਿਧਾਇਕ ਰਹੇ। ਫਿਰ ਉਹਨਾਂ ਦੇ ਸੁਪੁੱਤਰ ਸਰਦਾਰ ਅਜੈਬ ਸਿੰਘ ਜੀ, ਸਵਰਗਵਾਸੀ ਅਜੈਬ ਸਿੰਘ ਜੀ ਰੌਂਤਾ, ਉਹ ਵੀ ਜਿਹੜਾ ਇੱਥੋਂ ਉਹਨਾਂ ਨੇ ਨੁਮਾਇੰਦਗੀ ਕੀਤੀ ਹਲਕਾ ਨਿਹਾਲ ਸਿੰਘ ਵਾਲਾ ਤੋਂ, ਔਰ ਨਿਹਾਲ ਸਿੰਘ ਵਾਲਾ ਦੇ ਵਿੱਚ ਰੌਂਤਾ ਪਰਿਵਾਰ ਦਾ ਜਿਹੜਾ ਰੁਤਬਾ ਉਹ ਜਿਹੜਾ ਲਗਾਤਾਰ ਕਾਇਮ ਰੱਖਿਆ। ਤੇ ਅੱਜ ਜਿਹੜੇ ਮੇਰੇ ਨਾਲ ਸ਼ਖਸੀਅਤਾਂ ਬੈਠੀਆਂ, ਮੈਨੂੰ ਮਾਣ ਮਹਿਸੂਸ ਹੋ ਰਿਹਾ ਉਹਨਾਂ ਨੂੰ ਇੰਟਰੋਡਿਊਸ ਕਰਾਉਂਦਿਆਂ। ਮੇਰੇ ਨਾਲ ਖੱਬੇ ਹੱਥ ਬੈਠੇ ਨੇ ਬੀਬੀ ਜੀ, ਸਵਰਗਵਾਸੀ ਸਰਦਾਰ ਸੱਘੜ ਸਿੰਘ ਜੀ ਰੌਂਤਾ, ਉਹਨਾਂ ਦੇ ਨੂੰਹ ਸਵਰਗਵਾਸੀ ਅਜੈਬ ਸਿੰਘ ਜੀ ਰੌਂਤਾ, ਉਹਨਾਂ ਦੀ ਧਰਮ ਪਤਨੀ, ਤੇ ਸੇਵਕ ਸਿੰਘ ਜੀ ਰੌਂਤਾ, ਜਿਹੜੇ ਪਹਿਲਾਂ ਵੀ ਪਿੰਡ ਰੌਂਤਾ ਤੋਂ ਸਰਪੰਚ ਰਹੇ ਹਨ, ਇਹਨਾਂ ਨੇ ਪਿੰਡ ਦੀ ਨੁਮਾਇੰਦਗੀ ਕੀਤੀ ਹੈ। ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸੇਵਕ ਸਿੰਘ ਜੀ ਰੌਂਤਾ ਖੁਦ ਇਸ ਵਕਤ ਪੰਚਾਇਤੀ ਚੋਣਾਂ ਦੇ ਵਿੱਚ ਸਰਪੰਚੀ ਦੇ ਪਿੰਡ ਰੌਂਤਾ ਤੋਂ ਉਮੀਦਵਾਰ ਨੇ। ਸੋ ਆਓ ਉਹਨਾਂ ਦਾ ਪਹਿਲਾਂ ਸਵਾਗਤ ਕਰੀਏ। ਸੇਵਕ ਸਿੰਘ ਜੀ, ਮਾਤਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਤੁਹਾਡਾ ਤੇ ਤੁਹਾਡੀ ਸਮੁੱਚੀ ਜਿਹੜੀ ਟੀਮ ਹੈ ਸੇਵਕ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਔਰ ਸਾਨੂੰ ਮਾਣ ਹੈ ਕਿ ਅੱਜ ਅਸੀਂ ਇੱਕ ਐਸੇ ਪਰਿਵਾਰ ਦੇ ਵਿੱਚ ਬੈਠੇ ਆ ਜਿਨ੍ਹਾਂ ਨੇ ਹਲਕਾ ਨਿਹਾਲ ਸਿੰਘ ਵਾਲਾ ਦਾ ਮਾਣ ਹੈ ਜਿਹੜਾ ਵਿਧਾਨ ਸਭਾ ਦੇ ਵਿੱਚ ਜਾ ਕੇ ਵਧਾਉਂਦੇ ਰਹੇ ਹੈ ਔਰ ਇਸ ਪਰਿਵਾਰ ਦੇ ਵਿੱਚ ਬੈਠ ਕੇ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਹੈ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਢਿੱਲੋਂ ਜੀ, ਤੁਹਾਡਾ ਮੇਰੇ ਇਸ ਨਗਰ ਰੌਂਤਾ ਤੇ ਪਹੁੰਚਣ ਤੇ ਔਰ ਸਾਡੇ ਪਰਿਵਾਰ ਨੂੰ ਸੰਗਤਾਂ ਦੇ ਰੂਬਰੂ ਕਰਨ ਲਈ ਮੈਂ ਸਮੁੱਚੇ ਨਗਰ ਵੱਲੋਂ ਔਰ ਸਮੁੱਚੀ ਆਪਣੀ ਨਵੀਂ ਗ੍ਰਾਮ ਪੰਚਾਇਤ ਦੇ ਉਮੀਦਵਾਰਾਂ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਨਗਰ ਰੌਂਤਾ ਤੇ ਪਹੁੰਚਣ ਤੇ ਔਰ ਸਾਡੇ ਪਰਿਵਾਰ ਵਿੱਚ ਆਉਣ ਤੇ ਜੀ ਆਇਆਂ ਨੂੰ, welcome ਔਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ।
ਸੇਵਕ ਸਿੰਘ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਤੁਹਾਡੇ ਜਿਹੜਾ ਸਿਰ ਤੇ ਜ਼ਿੰਮੇਵਾਰੀ ਇੱਕ ਬਹੁਤ ਵੱਡੀ ਹੋ ਜਾਂਦੀ ਹੈ, ਜਦੋਂ ਤੁਹਾਡਾ ਪਰਿਵਾਰਕ ਪਿਛੋਕੜ ਵੱਡਾ ਹੋਵੇ ਤਾਂ ਉਹ ਰੁਤਬਾ ਵੱਡਾ ਹੋ ਜਾਂਦਾ ਹੈ। ਤੁਸੀਂ ਪਹਿਲਾਂ ਵੀ ਸਰਪੰਚ ਰਹੇ ਹੋ ਪਿੰਡ ਦੇ, ਔਰ ਜੇ ਆਪਾਂ ਪਹਿਲਾਂ ਦੀ ਗੱਲ ਕੀਤੀ ਜਾਵੇ, ਤੁਹਾਡੀ ਟਰਮ ਦੇ ਵਿੱਚ, ਕਾਰਜਕਾਲ ਦੇ ਵਿੱਚ ਕਿਹੋ ਜਿਹਾ ਸਮਾਂ ਰਿਹਾ? ਉਹ 5 ਸਾਲ ਦਾ ਕਾਰਜਕਾਲ ਤੁਹਾਡਾ ਕਿਹੋ ਜਿਹਾ ਰਿਹਾ?
ਪ੍ਰਦੀਪ ਢਿੱਲੋਂ ਜੀ, ਜੋ ਪਿਛਲੀ ਟਰਨ ਗ੍ਰਾਮ ਪੰਚਾਇਤ ਰੌਂਤਾ ਦੀ ਐਜ ਏ ਸਰਪੰਚ ਮੇਰੀ ਮਿਸਿਜ ਸਰਬਜੀਤ ਕੌਰ ਨੂੰ ਮੇਰੇ ਨਗਰ ਰੌਂਤਾ ਨੇ ਇਸ ਨਗਰ ਦਾ ਸਰਪੰਚ ਚੁਣਿਆ ਔਰ ਮੇਰੇ ਨਾਲ ਜੋ ਮੇਰੀ ਪੰਚਾਇਤ ਦੀ ਟੀਮ ਸੀ, ਉਸ ਟੀਮ ਨੇ 5 ਸਾਲ ਆਪਣਾ ਜੋ ਵਰਕ ਆਪਣੇ ਪਿੰਡ ਲਈ ਕੀਤਾ। ਜਿਸ ਤਰ੍ਹਾਂ ਆਪਾਂ ਸਰਕਾਰ ਵੱਲੋਂ ਜੋ ਗ੍ਰਾਂਟਾਂ ਪਿੰਡ ਦੇ ਵਿਕਾਸ ਲਈ ਆਉਂਦੀਆਂ, ਉਹ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਲਾ ਲਓ, ਧਰਮਸ਼ਾਲਾਵਾਂ ਜਿਹੜੀਆਂ ਬੌਰੀਆਂ ਸਿੱਖਾਂ ਦੀ, ਮਜ਼੍ਹਬੀ ਸਿੱਖਾਂ ਦੀ, ਰਮਦਾਸੀਆਂ ਸਿੱਖਾਂ ਦੀ, ਜਾਂ ਪਾਣੀ ਜਿਹੜਾ ਇੰਤਜ਼ਾਮ ਉਹਦਾ ਕਰਨ ਲਈ ਬੋਰ ਜੇ ਕਰਨਾ ਪਿਆ ਤਾਂ ਬੌਰੀਆਂ ਸਿੱਖਾਂ ਦੀ ਧਰਮਸ਼ਾਲਾ ਵਾਸਤੇ ਔਰ ਮਜ਼੍ਹਬੀ ਸਿੱਖਾਂ ਦੇ ਜੋ ਬਰਾਂਡਾ ਹਾਲ ਬਣਾਇਆ, ਬੌਰੀਆਂ ਸਿੱਖਾਂ ਦਾ ਵੀ ਬਰਾਂਡਾ ਬਣਾਇਆ, ਉਹ ਅਸੀਂ ਸਾਰੀ ਸਮੁੱਚੀ ਪੰਚਾਇਤ ਨੇ ਰਲ ਮਿਲ ਕੇ ਜਿਹੜਾ ਹੈਗਾ ਅਸੀਂ ਪਿੰਡ ਦਾ ਵਿਕਾਸ ਆ ਜਿਹੜਾ ਉਹ ਕੀਤਾ ਔਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨਾਲ ਅਸੀਂ ਵਿਚਰੇ ਹਾਂ।
ਜੀ, ਪਿੰਡ ਰੌਂਤਾ ਦੀ ਜੇ ਗੱਲ ਕੀਤੀ ਜਾਵੇ, ਪਿੰਡ ਰੌਂਤਾ ਦਾ ਨਾਮ ਹੈ ਜਿਹੜਾ ਚੰਡੀਗੜ੍ਹ ਤੱਕ ਗੂੰਜਦਾ ਹੈ, ਅੱਜ ਵੀ ਗੂੰਜਦਾ ਹੈ, ਜਾਣਿਆ ਜਾਂਦਾ ਹੈ। ਉਹ ਸਰਦਾਰ ਸੱਘੜ ਸਿੰਘ ਜੀ ਰੌਂਤਾ, ਸਰਦਾਰ ਅਜੈਬ ਸਿੰਘ ਜੀ ਰੌਂਤਾ, ਉਹਨਾਂ ਕਰਕੇ ਜਾਣਿਆ ਜਾਂਦਾ ਹੈ। ਤੇ ਇਹਦੇ ਨਾਲ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜਾ ਪਿੰਡ ਦਾ ਸਰਪੰਚ ਹੋਵੇ, ਪਿੰਡ ਦਾ ਵਿਕਾਸ ਵੀ ਉਹਦੇ ਹਾਣ ਦਾ ਹੋਣਾ ਚਾਹੀਦਾ। ਤੇ ਜੇ ਸੇਵਕ ਸਿੰਘ ਜੀ ਰੌਂਤਾ ਅੱਜ ਜੀ, ਕੁਲਦੀਪ ਸਿੰਘ ਜੀ। ਜੀ। ਸੋ ਮੈਂ ਇੱਕ ਹੋਰ ਵੀ ਜ਼ਿਕਰ ਮਾਤਾ ਜੀ ਨੇ ਯਾਦ ਕਰਾਇਆ ਹੈ ਕਿ ਕੁਲਦੀਪ ਸਿੰਘ ਜੀ ਰੌਂਤਾ, ਮਾਤਾ ਜੀ ਦੇ ਸੁਪੁੱਤਰ, ਉਹ ਵੀ ਪਿੰਡ ਦੇ ਸਰਪੰਚ ਰਹੇ ਹੈ। ਔਰ ਇਹ ਮੈਂ ਕਰੈਕਟ ਕਰਨਾ ਚਾਹੁੰਦਾ ਕਿਉਂਕਿ ਇਸ ਪਿੰਡ, ਇਸ ਪਰਿਵਾਰ ਦਾ ਮੈਂ ਪਹਿਲਾਂ ਹੀ ਕਿਹਾ ਹੈ ਵੀ ਇਸ ਪਰਿਵਾਰ ਦੀ ਦੇਣ ਹੈ ਜਿਹੜੀ ਉਹ ਕੋਈ ਛੋਟੀ ਮੋਟੀ ਨਹੀਂ। ਔਰ ਸਰਦਾਰ ਸਵਰਗਵਾਸੀ ਕੁਲਦੀਪ ਸਿੰਘ ਜੀ ਰੌਂਤਾ, ਉਹ ਵੀ ਪਿੰਡ ਦੇ ਸਰਪੰਚ ਰਹੇ। ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਸਰਦਾਰ ਸੇਵਕ ਸਿੰਘ ਜੀ, ਇਹਨਾਂ ਦੇ ਧਰਮ ਪਤਨੀ, ਉਹ ਵੀ ਪਿੰਡ ਦੇ ਸਰਪੰਚ ਰਹੇ। ਉਹ ਕਾਰਜਕਾਲ ਇਹਨਾਂ ਨੇ ਦੱਸਿਆ ਵੀ ਅਸੀਂ ਇਹ ਜਿਹੜੇ ਕੰਮ ਕਰਵਾਏ ਹੈ। ਹੁਣ ਅਗਲੀ ਗੱਲ ਆ ਜਾਂਦੀ ਹੈ, ਪਿੰਡ ਰੌਂਤਾ ਦੇ ਲੋਕ ਜੇਕਰ ਇਸ ਵਾਰ ਤੁਹਾਡੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਸਰਪੰਚ ਬਣਾਉਂਦੇ ਆ, ਤਾਂ ਸੇਵਕ ਸਿੰਘ ਰੌਂਤਾ ਦਾ ਜਿਹੜਾ ਪਿੰਡ ਦੇ ਵਿਕਾਸ ਲਈ ਜਿਹੜਾ ਵਿਜ਼ਨ ਹੈ, ਉਹ ਕੀ ਕਹਿੰਦਾ ਹੈ? ਪਿੰਡ ਦੇ ਵਿਕਾਸ ਨੂੰ ਤੁਸੀਂ ਕਿਹੜੇ ਉਹ ਕੰਮ ਹੈ ਜਿਹੜੇ ਤੁਸੀਂ ਸੋਚਦੇ ਹੋ ਕਿ ਆਹ ਮੈਂ ਪਹਿਲ ਦੇ ਆਧਾਰ ਤੇ ਕਰੂੰਗਾ?
ਢਿੱਲੋਂ ਸਾਹਿਬ, ਮੇਰੇ ਪਿੰਡ ਦਾ ਬਹੁਤ ਵੱਡਾ ਮਹਾਨ ਇਤਿਹਾਸ ਆ।
ਇਸ ਨਗਰ ਨੇ ਬੜੇ ਸਾਧੂ ਸੰਤਾਂ ਨੂੰ ਪੈਦਾ ਕੀਤਾ, ਇਸ ਨਗਰ ਦੀ ਧਰਤੀ ਨੇ। ਔਰ ਇਸ ਪਿੰਡ ਦੇ ਸਾਡੇ ਲੇਖਕਕਾਰ ਔਰ ਗੀਤਕਾਰ ਵੀ ਜਿਹੜੇ ਸਾਡੇ ਪਿੰਡ ਦੇ ਗਿੱਲ ਰੌਂਤਾ ਨਾਲ ਜਾਣੇ ਜਾਂਦੇ ਆ, ਉਹ ਵੀ ਦੇਸਾਂ ਵਿਦੇਸਾਂ ਦੀ ਧਰਤੀ ਤੇ ਸਾਡੇ ਪਿੰਡ ਦਾ ਨਾਂ ਜਿਹੜਾ ਉਹ ਚਮਕਾ ਰਹੇ ਆ। ਔਰ ਕਬੱਡੀ ਦੇ ਖਿਡਾਰੀ ਵੀ ਇਸ ਨਗਰ ਨੇ ਬਹੁਤ ਵਧੀਆ ਪੈਦਾ ਕੀਤੇ ਆ। ਵਿਕਾਸ ਦੀ ਜੇ ਗੱਲ ਕੀਤੀ ਜਾਵੇ ਤਾਂ ਢਿੱਲੋਂ ਸਾਹਿਬ, ਮੇਰੇ ਇਸ ਪਿੰਡ ਦੇ ਵਿਕਾਸ ਲਈ ਸਰਕਾਰ ਤੋਂ ਜੋ ਵੀ ਪਿੰਡ ਦੀ ਡਿਵੈਲਪਮੈਂਟ ਵਾਸਤੇ ਡਿਮਾਂਡਜ਼ ਹੋਣਗੀਆਂ, ਉਹ ਜੋ ਮੇਰੀ ਨਵੀਂ ਪੰਚਾਇਤ ਨਾਲ ਮੇਰੇ ਮੈਂਬਰ ਮੇਰੇ ਬਣਨਗੇ, ਨਗਰ ਚੁਣੂਗਾ, ਉਹਨਾਂ ਨੂੰ ਨਾਲ ਲੈ ਕੇ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਹਰੇਕ ਪਹਿਲ ਕਦਮੀ ਜਿਹੜੀ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਆ ਉਹ ਕਰਾਂਗੇ। ਔਰ ਨਾਲ ਦੀ ਨਾਲ ਹੀ ਜਿਸ ਤਰ੍ਹਾਂ ਐਜੂਕੇਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਟੀਚਰਾਂ ਦੀ ਜੇ ਘਾਟ ਆ, ਤਾਂ ਟੀਚਰਾਂ ਦੀ ਘਾਟ ਆ ਜਿਹੜੀ ਉਹ ਬਹਿ ਕੇ ਸਾਰੀ ਪੰਚਾਇਤ ਨਾਲ ਰਾਏ ਮਸ਼ਵਰਾ ਕਰਕੇ ਟੀਚਰਾਂ ਦੀ ਘਾਟ ਪੂਰੀ ਕੀਤੀ ਜਾਊਗੀ। ਹਸਪਤਾਲ ਦੀ ਬਿਲਡਿੰਗ ਆ ਜਿਹੜੀ, ਉਹ ਮਤਲਬ ਬਣਾ ਕੇ ਸਰਕਾਰ ਤੋਂ ਗ੍ਰਾਂਟ ਲੈ ਕੇ ਉਸ ਨੂੰ ਮਨਜ਼ੂਰ ਕਰਾ ਕੇ ਉੱਥੇ ਜੋ ਸਟਾਫ ਆ ਉਹਨੂੰ ਪੂਰਾ ਕੀਤਾ ਜਾਊਗਾ। ਡੰਗਰ ਹਸਪਤਾਲ, ਜਿੱਥੇ ਪਸ਼ੂਆਂ ਦੀ ਦਵਾਈ ਜਿਹੜੀ ਆ ਆਪਾਂ ਨੂੰ ਲੈਣ ਦੀ ਖਾਤਰ ਹਰੇਕ ਜਿਹੜਾ ਕਿਸਾਨ ਭਰਾ, ਉਹਨੂੰ ਡਾਕਟਰ ਦੀ ਜ਼ਰੂਰਤ ਜਿਹੜੀ ਆ ਪਸ਼ੂਆਂ ਨੂੰ ਸਾਂਭ ਸੰਭਾਲ ਵਾਸਤੇ ਕਰਨੀ ਆ, ਉਹ ਵੀ ਅਸੀਂ ਜਿਹੜੀ ਆ ਉਹ ਅਸੀਂ ਘਾਟ ਆ ਜਿਹੜੀ ਉਹ ਸਮੁੱਚੀ ਪੰਚਾਇਤ ਨਾਲ ਰਾਏ ਮਸ਼ਵਰਾ ਕਰਕੇ ਜਿਹੜਾ ਹੈਗਾ ਅਸੀਂ ਉਹ ਪਹਿਲ ਕਦਮੀ ਜਿਹੜੀ ਇਸ ਕੰਮਾਂ ਦੀ ਕਰਾਂਗੇ। ਔਰ ਪਿੰਡ ਨੂੰ ਸੋਹਣਾ ਸੁਨੱਖਾ ਬਣਾਉਣ ਲਈ ਇੱਕ ਵੱਖਰੀ ਕਮੇਟੀ ਜਿਹੜੀ ਆ ਉਹ ਪੰਚਾਇਤ ਤੋਂ ਬਣਾਈ ਜਾਊਗੀ ਕਿ ਪਿੰਡ ਦੇ ਵਿਕਾਸ ਲਈ ਜੋ ਜੋ ਵੀ ਡਿਮਾਂਡ 'ਚ
ਮਤਲਬ ਕਮੇਟੀ ਸੁਝਾਅ ਦੇਵੇ।
ਸੁਝਾਅ ਦੇਵੇ। ਔਰ ਜੋ ਜੋ ਵੀ ਡਿਮਾਂਡ 'ਚ ਮੇਰੇ ਪਿੰਡ ਦੀ ਹੋਊਗੀ, ਉਹ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਧੜੇਬੰਦੀ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਆ ਉਹ ਬਹਿ ਕੇ ਅਸੀਂ ਨਜਿੱਠਿਆ ਕਰਾਂਗੇ।
ਧੜੇਬੰਦੀ ਦੀ ਤੁਸੀਂ ਗੱਲ ਕੀਤੀ, ਆਮ ਤੌਰ ਤੇ ਸਰਪੰਚਾਂ ਤੇ ਕਈ ਵਾਰ ਦੋਸ਼ ਲੱਗਦਾ ਹੈ ਕਿ ਵਿਤਕਰਾ ਕਰ ਜਾਂਦੇ ਆ ਕਿ ਗਲੀ ਆਹ ਬਣਾਉਣੀ ਹੈ, ਆਹ ਬੰਦੇ ਨੇ ਆਪਾਂ ਨੂੰ ਵੋਟ ਨਹੀਂ ਪਾਈ, ਇਹਦੀ ਗਲੀ ਨਹੀਂ ਬਣਾਉਣੀ। ਸੋ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਸਰਪੰਚ ਕੋਈ ਚੁਣਿਆ ਜਾਂਦਾ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ।
ਬਿਲਕੁਲ ਢਿੱਲੋਂ ਸਾਹਿਬ, ਤੁਹਾਡੀ ਜਿਹੜੀ ਗੱਲ ਜਿਹੜੀ ਉਹ ਕਹਿਣੀ ਬਣਦੀ ਆ ਕਿ ਜੋ ਸਰਪੰਚ ਔਰ ਨਾਲ ਪੰਚ ਚੁਣੇ ਜਾਂਦੇ ਆ, ਉਹ ਸਾਰੇ ਹੀ ਨਗਰ ਦੇ ਸਾਂਝੇ ਹੋਇਆ ਕਰਦੇ ਆ। ਮੇਰੀ ਸਮੁੱਚੇ ਗ੍ਰਾਮ ਪੰਚਾਇਤਾਂ ਦੀਆਂ ਪੰਚਾਇਤਾਂ ਔਰ ਸਰਪੰਚਾਂ ਨੂੰ ਵੀ ਇਹੀ ਬੇਨਤੀ ਹੋਊਗੀ ਕਿ ਪਾਰਟੀਬਾਜ਼ੀ ਔਰ ਧੜੇਬੰਦੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਕਿਉਂਕਿ ਪਿੰਡ ਦਾ ਜੇ ਵਿਕਾਸ ਆਪਾਂ ਕਰਨਾ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਆਪਾਂ ਨੂੰ ਲੋਕਾਂ ਦੇ ਨਾਲ ਵਿਚਰਨਾ ਪਊਗਾ। ਧੜੇਬੰਦੀ ਹੈ ਜਿਹੜੀ, ਉਹਨੂੰ ਖਤਮ ਕਰਨਾ ਪਊਗਾ। ਜੋ ਵੀ ਜਿਹੜਾ ਹੈਗਾ ਸਾਡੇ ਪਿੰਡ ਦੇ ਮਸਲੇ ਜਿਹੜੇ ਆ, ਰੋਜ਼ਮੱਰਾ ਦੇ ਜਿਸ ਤਰ੍ਹਾਂ ਘਰੇਲੂ ਮਾੜੇ ਮੋਟੇ ਆਮ ਭਰਾਵਾਂ ਦੇ ਵਿੱਚ ਗਿਲੇ ਸ਼ਿਕਵੇ ਹੋ ਜਾਂਦੇ ਆ, ਉਹਨਾਂ ਨੂੰ ਮੇਰੀ ਸੋਚ ਮੁਤਾਬਕ ਜਿਸ ਤਰ੍ਹਾਂ ਸਾਡੇ ਪੂਜਨੀਕ ਬਜ਼ੁਰਗਾਂ ਨੇ ਔਰ ਪੁਰਾਣੇ ਪੰਡਤ ਨਾਮ ਰਾਏ ਜੀ ਨੇ ਕਤਲਾਂ ਦੇ ਰਾਜੀਨਾਮੇ ਵੀ ਸੱਥਾਂ 'ਚ ਬਹਿ ਕੇ ਜਿਹੜੇ ਆ।
ਹੁੰਦੇ ਆ। ਇਹ ਉਹਨਾਂ ਬਾਰੇ ਕਿਹਾ ਜਾਂਦਾ ਸਵਰਗਵਾਸੀ ਸੱਘੜ ਸਿੰਘ ਜੀ ਰੌਂਤਾ ਬਾਰੇ ਕਿ ਉਹ ਕਤਲਾਂ ਦੇ ਰਾਜੀਨਾਮੇ ਵੀ ਉਹਨਾਂ ਨੇ ਪੰਚਾਇਤਾਂ 'ਚ ਬੈਠ ਕੇ ਨਿਬੇੜੇ ਆ।
ਬਿਲਕੁਲ ਢਿੱਲੋਂ ਸਾਹਿਬ, ਬਿਲਕੁਲ। ਸਾਡੀ ਵੀ ਇਹੀ ਪਹਿਲ ਕਦਮੀ ਹੋਊਗੀ ਕਿ ਅਸੀਂ ਵੀ ਜੋ ਵੀ ਸਾਡੇ ਕੋਈ ਗਿਲੇ ਸ਼ਿਕਵੇ ਨਗਰ ਦੇ ਭੈਣ ਭਰਾਵਾਂ ਦੇ ਹੋਣਗੇ, ਉਹ ਬੈਠ ਕੇ ਸਾਂਝੀ ਜਗ੍ਹਾ ਤੇ ਨਜਿੱਠਿਆ ਜਾਇਆ ਕਰਨਗੇ, ਨਾ ਕਿ ਕਿਸੇ ਨੂੰ ਕੋਰਟ ਕਚਹਿਰੀਆਂ ਵਾਲੇ ਪਾਸੇ ਤੋਰਿਆ ਜਾਵੇ। ਸਾਰਾ ਜਿਹੜਾ ਭਾਈਚਾਰਾ ਉਹ ਸਾਡਾ ਇੱਥੇ ਰਲ ਮਿਲ ਕੇ, ਇੱਥੇ ਹਰੇਕ ਪ੍ਰਕਾਰ ਦੀ ਬਰਾਦਰੀ ਦੇ ਜਿਹੜੇ ਇਨਸਾਨੀਅਤ ਉਹ ਵਸਦੇ ਆ ਇਸ ਨਗਰ ਦੇ ਵਿੱਚ। ਔਰ ਮੇਰੀ ਮੇਰੇ ਨਗਰ ਦੇ ਭੈਣਾਂ ਔਰ ਭਰਾਵਾਂ ਨੂੰ ਔਰ ਵੋਟਰਾਂ ਨੂੰ ਇਹੀ ਨਿਮਰਤਾ ਸਹਿਤ ਬੇਨਤੀ ਹੋਊਗੀ ਕਿ ਇਲੈਕਸ਼ਨ ਤਾਂ 3 ਮਹੀਨਿਆਂ ਬਾਅਦ ਆਏ ਰਹਿੰਦੇ ਆ, ਜਿਹੜਾ ਭਾਈਚਾਰਾ ਇਹ ਆਪਣਾ ਜਿਹੜਾ ਹੈਗਾ ਇਹ ਬਣਿਆ ਰਹਿਣਾ ਚਾਹੀਦਾ।
ਬਣਿਆ ਰਹਿਣਾ ਚਾਹੀਦਾ। ਬਹੁਤ ਬਹੁਤ ਸੋਹਣੀ ਗੱਲ ਕੀਤੀ ਹੈ। ਆਮ ਤੌਰ ਤੇ ਪਿੰਡਾਂ 'ਚ ਅਸੀਂ ਦੇਖਦੇ ਹਾਂ ਪਰਚਿਆਂ ਦੀ ਰਾਜਨੀਤੀ ਕੀਤੀ ਜਾਂਦੀ ਹੈ, ਜਿਹੜੀ ਸੱਤਾਧਾਰੀ ਹੁੰਦੀ ਹੈ ਤੇ ਜਾਂ ਦੂਜਿਆਂ ਤੇ ਇੱਕ ਦੂਜੇ ਤੇ ਪਰਚੇ ਕਰਾਉਣੇ, ਕੋਰਟ ਕਚਹਿਰੀਆਂ 'ਚ ਜਾਣਾ, ਇਹ ਚੀਜ਼ਾਂ ਲੋਕ ਹੁਣ ਤੰਗ ਆ ਚੁੱਕੇ ਆ, ਲੋਕ ਜਾਗਰੂਕ ਹੋ ਚੁੱਕੇ ਨੇ। ਇਹ ਚੀਜ਼ ਤੁਸੀਂ ਜਿਹੜੀ ਕਹੀ ਹੈ ਕਿ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ, ਉਹ ਜ਼ਰੂਰ ਬਣੀ ਰਹਿਣੀ ਚਾਹੀਦੀ।
ਬਣੀ ਰਹਿਣੀ ਚਾਹੀਦੀ।
ਅਗਲਾ ਜਿਹੜਾ ਮੁੱਦਾ ਮੈਂ ਛੇੜਨ ਲੱਗਿਆ, ਇਹ ਅੱਜ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ, ਉਹ ਹੈ ਨਸ਼ੇ ਦਾ। ਚਿੱਟੇ ਦਾ ਕੋਹੜ ਹੈ ਜਿਹੜਾ ਪੰਜਾਬ ਨੂੰ ਖਾ ਰਿਹਾ ਹੈ। ਤੇ ਸੇਵਕ ਸਿੰਘ ਰੌਂਤਾ ਇਸ ਮੁੱਦੇ ਨੂੰ ਲੈ ਕੇ ਕੀ ਸੋਚ ਰੱਖਦੇ?
ਚਿੱਟੇ ਦੀ ਜੋ ਅਲਾਮਤ ਆਪਣੇ ਪੰਜਾਬ ਦੇ ਵਿੱਚ ਬੜੀ ਆ, ਇਸ ਨੂੰ ਕੱਢਣ ਦੇ ਲਈ ਹਰੇਕ ਉਹ ਉਪਰਾਲਾ ਕੀਤਾ ਜਾਊਗਾ। ਖਾਸ ਕਰਕੇ ਚਿੱਟੇ ਦਾ ਜੋ ਵੀ ਕੋਈ ਵਪਾਰ ਜਿਹੜਾ ਕਰੂਗਾ, ਉਹਦੇ ਸਮੁੱਚੀ ਗ੍ਰਾਮ ਪੰਚਾਇਤ ਆ ਜਿਹੜੀ ਉਹ ਬਰਖਲਾਫ ਹੋਊਗੀ। ਔਰ ਬੈਠ ਕੇ ਨਿਮਰਤਾ ਸਹਿਤ ਪਹਿਲਾਂ ਜੋ ਵੀ ਕੋਈ ਭੈਣ ਭਾਈ ਜੇ ਕੋਈ ਕਰਦਾ ਵੀ ਹੋਊਗਾ ਚਿੱਟੇ ਦਾ ਨਸ਼ਾ, ਤਾਂ ਚੰਗੇ ਡਾਕਟਰਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਉਹੋ ਜਿਹਾ ਮੈਡੀਸਨ ਜਿਹੜਾ ਜਾਂ ਉਹਨਾਂ ਦਾ ਇਲਾਜ ਕਰਵਾਇਆ ਜਾਊਗਾ। ਚਿੱਟੇ ਦੀ ਅਲਾਮਤ ਆ ਜਿਹੜੀ ਉਹ ਅਸੀਂ ਪਿੰਡੋਂ ਸਮੁੱਚੀ ਗ੍ਰਾਮ ਪੰਚਾਇਤ ਕੱਢਣ ਦੇ ਪਾਬੰਦ ਹੋਵਾਂਗੇ। ਔਰ ਆਪਸ ਵਿੱਚ ਜਿਹੜਾ ਭਾਈਚਾਰਾ ਸਾਡਾ, ਉਹ ਅਸੀਂ ਉਸੇ ਤਰ੍ਹਾਂ ਜਿਸ ਤਰ੍ਹਾਂ ਸਾਡੇ ਬਜ਼ੁਰਗ ਸਾਨੂੰ ਛੱਡ ਕੇ ਗਏ ਆ, ਉਸ ਨੂੰ ਅਸੀਂ ਬਰਕਰਾਰ ਰੱਖਦੇ ਹੋਏ ਨਗਰ ਦੀ ਸੇਵਾ ਸਮੁੱਚੀ ਗ੍ਰਾਮ ਪੰਚਾਇਤ ਪਾਰਟੀਬਾਜ਼ੀ ਔਰ ਧੜੇਬੰਦੀ ਤੋਂ ਉੱਪਰ ਉੱਠ ਕੇ ਕਰਦੇ ਰਹਾਂਗੇ।
ਸੋ ਜਾਂਦੇ ਜਾਂਦੇ ਸਾਡੇ ਵੋਟਰਾਂ ਨੂੰ, ਜਿਹੜੇ ਪਿੰਡ ਰੌਂਤਾ ਦੇ ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਨਗਰ ਰੌਂਤਾ ਦੇ ਸਮੁੱਚੇ ਵੋਟਰ ਔਰ ਭੈਣਾਂ ਭਰਾਵਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਪਾਰਟੀਬਾਜ਼ੀ ਔਰ ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਇੱਕ ਐਸੀ ਗ੍ਰਾਮ ਪੰਚਾਇਤ ਚੁਣੀਏ ਜੋ ਨਗਰ ਦੇ ਹਰੇਕ ਦੁੱਖ ਸੁੱਖ ਦੀ ਭਾਈਵਾਲ, ਸਾਂਝੀਵਾਲਤਾ ਔਰ ਠੰਡਾ, ਜਿਹਨੂੰ ਠੰਡੀ ਹਵਾ ਦਾ ਝੋਕਾ ਕਿਹਾ ਜਾਂਦਾ, ਉਹ ਪੈਗਾਮ ਲੈ ਕੇ ਲੋਕਾਂ ਵਿੱਚ ਜਾਵੇ। ਉਹੋ ਜਿਹੀ ਗ੍ਰਾਮ ਪੰਚਾਇਤ ਚੁਣੋ ਜਿਹੜੀ ਕੱਲ੍ਹ ਨੂੰ ਆਪਣੇ ਨਗਰ ਨੂੰ ਸੋਹਣਾ ਔਰ ਸੁਨੱਖਾ ਔਰ ਨਾਲ ਦੇ ਪਿੰਡਾਂ ਵਿੱਚ ਵੀ ਔਰ ਨਾਲ ਦੇ ਜ਼ਿਲ੍ਹਿਆਂ ਕੀ, ਨਾਲ ਦੀਆਂ ਸਟੇਟਾਂ ਵਿੱਚ ਵੀ ਰੌਂਤੇ ਪਿੰਡ ਦਾ ਨਾਂ ਸਾਡਾ ਸੁਨਹਿਰੀ ਅੱਖਰਾਂ ਦੇ ਵਿੱਚ ਅਸੀਂ ਆਪਦਾ ਲਿਖਣ ਦੀ ਉਪਰਾਲਾ ਔਰ ਕੋਸ਼ਿਸ਼ ਕਰਾਂਗੇ। ਔਰ ਜਿੰਨੀ ਵੀ ਗ੍ਰਾਮ ਪੰਚਾਇਤ ਦੇ ਮੇਰੇ ਨਾਲ ਮੈਂਬਰ ਚੋਣ ਲੜ ਰਹੇ ਆ, ਸਾਰੇ ਭਰਾ ਮੇਰੇ ਨਾਲ ਮੇਰੀ ਇਸ ਟਾਈਮ ਮੀਡੀਆ ਦੇ ਵਿੱਚ ਬੈਠੇ ਆ।
ਤੁਸੀਂ ਇੱਕ ਵਾਰ, ਮੈਂ ਚਾਹੂੰਗਾ ਕਿ ਜਿਹੜੀ ਤੁਹਾਡੀ ਟੀਮ ਹੈ ਪੂਰੀ, ਸਾਡੇ ਦਰਸ਼ਕਾਂ ਨੂੰ ਇੱਕ ਵਾਰ ਜਾਣੂ ਕਰਵਾ ਦਿਓ ਉਹਨਾਂ ਨੂੰ।
ਸ਼੍ਰੋਮਣੀ ਅਕਾਲੀ ਦਲ ਔਰ ਕਾਂਗਰਸ ਦਾ ਸਾਡਾ ਪਿੰਡ ਲੈਵਲ ਤੇ ਸਮਝੌਤਾ ਜੀ ਗ੍ਰਾਮ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ। ਦੋਨੇ ਪਾਰਟੀਆਂ ਅਸੀਂ ਰਲ ਕੇ ਸਰਪੰਚੀ ਔਰ ਪੰਚੀ ਦੀ ਚੋਣ ਲੜ ਰਹੇ ਹਾਂ। ਉਹਦੇ 'ਚ ਸਾਰੀ ਟੀਮ ਆ ਜਿਹੜੀ ਸਾਡੀ, ਉਹ ਸਾਡੇ ਮੀਡੀਆ ਦੇ ਸਾਹਮਣੇ ਬੈਠੀ ਆ। ਸਾਰੇ ਮੈਂਬਰ ਆ ਜਿਹੜੇ ਬੜੇ ਹੀ ਮਤਲਬ ਪੜ੍ਹੇ ਲਿਖੇ ਔਰ ਜਿਸ ਤਰ੍ਹਾਂ ਕਹਿ ਲਈਏ ਬੁੱਧੀਜੀਵੀ ਜਿਹੜੇ ਇਨਸਾਨ ਆ, ਜਿਨ੍ਹਾਂ ਨੂੰ ਲੋਕਾਂ ਨੇ ਇਸ ਵਾਰ ਮੈਂਬਰ ਪੰਚਾਇਤ ਚੁਣਨਾ ਰੌਂਤੇ ਨਗਰ ਲਈ। ਔਰ ਮੇਰੀ ਸਾਰੇ ਹੀ ਨਗਰ ਦੇ ਭੈਣਾਂ ਭਰਾਵਾਂ ਔਰ ਵੋਟਰਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਧੜੇਬੰਦੀ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਗਰ ਰੌਂਤਾ ਦੀ ਗ੍ਰਾਮ ਪੰਚਾਇਤ ਚੁਣੀਏ, ਤਾਂ ਜੋ ਰੌਂਤੇ ਦਾ ਰਹਿ ਚੁੱਕਿਆ ਜੋ ਨਗਰ ਦਾ ਵਿਕਾਸ ਆ, ਉਹ ਪਹਿਲ ਦੇ ਆਧਾਰ ਤੇ ਕੀਤਾ ਜਾ ਸਕੇ।
ਜੀ, ਇੱਕ ਵਾਰ ਨਾਂ ਜਿਹੜਾ ਬੋਲ ਦਿਓ ਸਾਰਿਆਂ ਦੇ, ਜਿਹੜੇ ਮਤਲਬ ਤੁਹਾਡੀ ਟੀਮ ਦੇ ਬੰਦੇ।
ਵਾਰਡ ਨੰਬਰ 1 ਤੋਂ ਪਰਮਜੀਤ ਕੌਰ ਜੀ ਲੜ ਰਹੇ ਆ, 2 ਨੰਬਰ ਤੋਂ ਬੇਅੰਤ ਕੌਰ ਜੀ, 3 ਨੰਬਰ ਤੋਂ ਗੁਰਦੀਪ ਸਿੰਘ ਜੀ ਪ੍ਰਧਾਨ ਜੀ ਲੜ ਰਹੇ ਆ ਇਲੈਕਸ਼ਨ ਮੈਂਬਰ ਪੰਚ ਦਾ, 4 ਨੰਬਰ ਤੋਂ ਮੁਖਤਿਆਰ ਸਿੰਘ ਜੀ, 5 ਨੰਬਰ ਤੋਂ ਮਨਜੀਤ ਸਿੰਘ ਜੀ ਜੀਤੀ, 6 ਨੰਬਰ ਤੋਂ ਲਖਵਿੰਦਰ ਸਿੰਘ ਜੀ ਕਾਕਾ, 8 ਨੰਬਰ ਤੋਂ ਮੋਹਨ ਲਾਲ ਜੀ, 9 ਨੰਬਰ ਤੋਂ ਮਨਜੀਤ ਕੌਰ ਜੀ, 10 ਨੰਬਰ ਤੋਂ ਪਰਮਜੀਤ ਕੌਰ ਜੀ, 11 ਨੰਬਰ ਤੋਂ ਜਲੌਰ ਸਿੰਘ ਜੀ ਜਿਹੜੇ ਪੰਚ ਦੀ ਚੋਣ ਲੜ ਰਹੇ ਆ। ਇਹ ਸਾਡੀ ਸਾਰੀ ਗ੍ਰਾਮ ਪੰਚਾਇਤ ਦੇ ਪੰਚ ਦੀ ਟੀਮ ਜਿਹੜੀ ਆ ਉਹ ਚੋਣ ਲੜ ਰਹੇ ਸਾਡੇ ਕੈਂਡੀਡੇਟ।
ਟੀਮ ਹੈ। ਕੈਂਡੀਡੇਟ ਨੇ ਜਿਹੜੇ
ਪੰਚ ਦੀ ਚੋਣ ਲੜ ਰਹੇ ਆ। ਔਰ ਨਾਲ ਦੀ ਨਾਲ ਹੀ ਬੇਨਤੀ ਆ ਮੇਰੀ ਸਾਰੇ ਹੀ ਦੁਬਾਰਾ ਤੋਂ ਫੇਰ ਨਗਰ ਦੇ ਵੋਟਰ ਸਾਹਿਬਾਨਾਂ ਨੂੰ, ਭੈਣਾਂ ਭਰਾਵਾਂ ਦੇ ਚਰਨਾਂ 'ਚ ਕਿ ਆਪਾਂ ਧੜੇਬੰਦੀ ਔਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਗਰ ਰੌਂਤਾ ਦੀ ਗ੍ਰਾਮ ਪੰਚਾਇਤ ਚੁਣੀਏ ਔਰ ਆਪਣਾ ਵਡਮੁੱਲਾ ਯੋਗਦਾਨ ਜਿਹੜਾ ਉਹ ਆਪਾਂ ਇਸ ਇਲੈਕਸ਼ਨ ਦੇ ਵਿੱਚ ਪਾਈਏ।
ਜੀ, ਤੁਸੀਂ ਪੂਰੀ ਗੱਲਬਾਤ ਸੁਣੀ ਹੈ। ਸੇਵਕ ਸਿੰਘ ਜੀ ਰੌਂਤਾ, ਜਿਨ੍ਹਾਂ ਦੀਆਂ ਗੱਲਾਂ ਤੋਂ ਉਹਨਾਂ ਦੇ ਪਰਿਵਾਰਕ ਪਿਛੋਕੜ ਦਾ ਜਿਹੜਾ ਝਲਕਾਰਾ ਜ਼ਰੂਰ ਮਿਲਦਾ ਹੈ, ਕਿਉਂਕਿ ਜੋ ਉਹਨਾਂ ਨੇ ਗੱਲ ਕੀਤੀ ਹੈ ਕਿ ਚੋਣਾਂ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ, ਆਪਸੀ ਪਿਆਰ ਹੈ, ਉਹ ਜਿਹੜਾ ਬਣਿਆ ਰਹਿਣਾ ਚਾਹੀਦਾ ਹੈ ਔਰ ਪਿੰਡ ਜਿਹੜਾ ਸੋਹਣਾ ਹੋਣਾ ਚਾਹੀਦਾ ਹੈ। ਔਰ ਉਹਨਾਂ ਨੇ ਜਿਹੜੀ ਆਪਣੇ ਵਿਜ਼ਨ ਹੈ, ਉਹ ਵੀ ਰੱਖ ਦਿੱਤਾ ਹੈ ਸਾਹਮਣੇ। ਹੁਣ ਫੈਸਲਾ ਹੈ ਜਿਹੜਾ 15 ਤਰੀਕ ਨੂੰ ਪਿੰਡ ਰੌਂਤਾ ਦੇ ਵੋਟਰਾਂ ਨੇ ਕਰਨਾ ਹੈ ਕਿ ਉਹ ਕਿਹਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੈ। ਪਿੰਡ ਰੌਂਤਾ ਦੀ ਜੇ ਗੱਲ ਕੀਤੀ ਜਾਵੇ, ਪਿੰਡ ਰੌਂਤਾ ਦੇ ਵੋਟਰ ਬਹੁਤ ਸੂਝਵਾਨ ਨੇ ਔਰ ਸੋਚ ਸਮਝ ਕੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨਗੇ। ਔਰ ਬੀਇੰਗ ਏ ਪੱਤਰਕਾਰ, Real Fact News ਦੀ ਹਮੇਸ਼ਾ ਪਹਿਲ ਰਹੀ ਹੈ ਕਿ ਅਸੀਂ ਸਾਰੇ ਉਮੀਦਵਾਰਾਂ ਨੂੰ ਮੌਕਾ ਦਿੰਨੇ ਆ ਚੈਨਲ ਤੇ ਆਪਣਾ ਪੱਖ ਰੱਖਣ ਦਾ, ਆਪਣਾ ਵਿਜ਼ਨ ਰੱਖਣ ਦਾ। ਸੋ ਉਮੀਦ ਕਰਦੇ ਹਾਂ ਸੇਵਕ ਸਿੰਘ ਰੌਂਤਾ ਜੀ ਦੀ ਜਿਹੜੀ ਸੋਚ ਹੈ, ਜਿਹੜੀ ਵਿਜ਼ਨ ਹੈ, ਤੁਹਾਨੂੰ ਪਸੰਦ ਆਈ ਹੋਵੇਗੀ ਔਰ ਜੋ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਸੇ ਤਰ੍ਹਾਂ ਅਮਨ ਅਮਾਨ ਨਾਲ ਜਿਹੜੀਆਂ ਚੋਣਾਂ ਨੇਪਰੇ ਚੜ੍ਹਨ ਔਰ ਇਸ ਉਮੀਦ ਦੇ ਨਾਲ, ਇਸ ਅਰਦਾਸ ਦੇ ਨਾਲ ਸੇਵਕ ਸਿੰਘ ਜੀ, ਕਿ ਆਪਾਂ 16 ਤਰੀਕ ਨੂੰ ਇੱਕ ਵਾਰ ਫੇਰ ਦੁਬਾਰਾ ਇਸੇ ਤਰ੍ਹਾਂ ਇਕੱਠੇ ਹੋਈਏ, ਇਸ ਉਮੀਦ ਦੇ ਨਾਲ ਆਪਾਂ ਇਜਾਜ਼ਤ ਲੈਂਦੇ ਹਾਂ। ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ Real Fact News ਲਈ ਮੈਨੂੰ ਪ੍ਰਦੀਪ ਢਿੱਲੋਂ ਨੂੰ ਤੇ ਤਮਾਮ ਸਾਰੀ ਟੀਮ ਨੂੰ ਦੇਵੋ ਇਜਾਜ਼ਤ। ਬਹੁਤ ਬਹੁਤ ਧੰਨਵਾਦ ਤੁਹਾਡਾ ਸੇਵਕ ਸਿੰਘ ਜੀ, ਬੀਬੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਔਰ ਜਲਦੀ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।